ਇਲੈਕਸ਼ਨ ਹੋ ਰਹੀ ਹੈ, ਇਹ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਹ ਕੋਈ ਇਲੈਕਸ਼ਨ ਪਹਿਲੀ ਵਾਰ ਨਹੀਂ ਹੋ ਰਹੀ। ਇਲੈਕਸ਼ਨ ਪੰਜ ਸਾਲ ਬਾਅਦ ਜਾਂ ਵਿੱਚੋਂ ਹੋਰ ਇਲੈਕਸ਼ਨਾਂ ਵੀ ਆ ਜਾਂਦੀਆਂ ਨੇ, ਉਹ ਸਿਲਸਿਲਾ ਚੱਲਦਾ ਰਹਿੰਦਾ ਹੈ। ਪਰ ਇੱਕ ਸ਼ਿਕਵਾ ਸਾਡੀ ਪਾਰਟੀ ਦਾ ਪੰਜਾਬ ਦੇ ਆਪਣੇ ਭੈਣਾਂ ਭਰਾਵਾਂ ਦੇ ਉੱਪਰ ਇਹ ਜ਼ਰੂਰ ਹੈ ਕਿ ਪਿਛਲੇ ਪੰਤਾਲੀ ਸਾਲ ਤੋਂ ਜਿਹੜੀ ਧਿਰ ਗੁਰੂ ਦੀ ਹੋ ਕੇ, ਪੰਜਾਬ ਦੀ ਹੋ ਕੇ ਵਿਚਰਦੀ ਰਹੀ ਤੇ ਆਪਣਾ ਸਟੈਂਡ ਨਹੀਂ ਬਦਲਿਆ, ਪੰਜਾਬ ਦੇ ਸਾਡੇ ਭੈਣਾਂ ਭਰਾਵਾਂ ਨੇ ਉਹਨਾਂ ਨੂੰ ਜਿੱਤ ਵਾਲੇ ਪਾਸੇ ਉੱਪਰ ਤੱਕ ਨਹੀਂ ਪਹੁੰਚਾਇਆ, ਸਿਵਾਏ ਉੱਨੀ ਸੌ ਨੜਿਨਵੇਂ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਜਿਤਾਉਣਾ, ਉੱਨੀ ਸੌ ਉਨਾਨਵੇਂ 'ਚ ਮਾਨ ਸਾਹਿਬ ਨੂੰ ਜੇਲ੍ਹ ਤੋਂ ਬਾਹਰ ਕਢਾਉਣਾ, ਜਾਂ ਹੁਣ ਵੀਹ ਸੌ ਬਾਈ ਦੇ ਵਿੱਚ ਮਾਨ ਸਾਹਿਬ ਨੂੰ ਉਹਨਾਂ ਨੂੰ ਸੰਗਰੂਰ ਤੋਂ ਜਿਤਾਉਣਾ। ਇਹ ਜ਼ਰੂਰ ਸਾਡੇ ਨਾਲ ਕੌਮ ਨੇ ਬਹੁਤ ਵੱਡੀ ਸਾਂਝ ਪਾਈ ਹੈ। ਪਰ ਉਸ ਤੋਂ ਬਿਨਾਂ ਕਦੇ ਕੋਈ ਐਮ ਐਲ ਏ, ਕਦੇ ਕੋਈ ਹੋਰ ਐਮ ਪੀ, ਇਹ ਨਹੀਂ ਕਿ ਅਸੀਂ ਖੜਾਇਆ ਨਹੀਂ, ਖੜਾਇਆ ਜ਼ਰੂਰ ਹੈ, ਪਰ ਸੰਗਤ ਨੇ ਉਹਦੇ ਵਿੱਚ ਸਹਿਯੋਗ ਨਹੀਂ ਕੀਤਾ। ਇਹ ਆਪਾਂ ਸਾਰੇ ਜਿਹੜੇ ਥੋੜ੍ਹੇ ਜਿਹੇ ਹਾਂ ਉਹ ਜਾਣਦੇ ਹਾਂ ਕਿ ਅਸੀਂ ਲਗਾਤਾਰ ਕਿਹੜਾ ਮਨ ਲੈ ਕੇ, ਕਿਹੜੀ ਸੋਚ ਲੈ ਕੇ ਚੱਲਦੇ ਰਹੇ ਹਾਂ। ਸੋਚ ਸਾਡੀ ਕੋਈ ਆਪਣੀ ਨਹੀਂ, ਅਸੀਂ ਤਾਂ ਪਹਿਰੇਦਾਰੀ ਕਰ ਰਹੇ ਹਾਂ। ਸੋਚ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਹੈ। ਸਾਡੇ ਸਮਿਆਂ ਦੇ ਵਿੱਚ ਉਸ ਸੋਚ ਨੂੰ ਜੀ ਕੇ ਦਿਖਾਇਆ ਹੈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ। ਪੰਜਾਬ ਦੇ ਲੋਕ ਸੈਂਟਰ ਦੇ ਪਿੱਛੇ ਲੱਗ ਕੇ ਸੰਤ ਜਰਨੈਲ ਸਿੰਘ ਨੂੰ ਸਮਝ ਨਹੀਂ ਸਕੇ। ਜੇਕਰ ਪੰਜਾਬ ਦੇ ਲੋਕ ਵਕਤ ਸਿਰ ਸੰਤ ਜਰਨੈਲ ਸਿੰਘ ਜੀ ਨੂੰ ਸਮਝ ਜਾਂਦੇ, ਅੱਜ ਪੰਜਾਬ ਦਾ ਹਾਲਾਤ ਇਹ ਨਾ ਹੁੰਦੇ ਜੋ ਸਾਨੂੰ ਦਿਸ ਰਹੇ ਨੇ। ਅੱਜ ਅਸੀਂ ਡੁੱਬੇ ਹੋਏ ਹਾਂ ਹਰ ਪਾਸਿਓਂ। ਇੱਕ ਚੀਜ਼ ਤਾਂ ਸਾਨੂੰ ਸਾਹਮਣੇ ਦਿਸਦੀ ਹੈ ਕਿ ਨਸ਼ੇ 'ਚ ਅਸੀਂ ਡੁੱਬੇ ਹਾਂ, ਪਰ ਕਿਹੜਾ ਐਸਾ ਪਾਸਾ ਹੈ ਜਿਹਦੇ 'ਚ ਅਸੀਂ ਤੈਰ ਰਹੇ ਹਾਂ? ਹਰ ਚੀਜ਼ ਦੇ ਵਿੱਚ ਡੁੱਬੇ ਹਾਂ। ਸਾਡੀ ਖੇਤੀਬਾੜੀ ਦਾ ਕੀ ਮੁੱਲ ਪੈ ਰਿਹਾ ਹੈ? ਜੇ ਮੁੱਲ ਠੀਕ ਪਿਆ ਹੁੰਦਾ ਤਾਂ ਅਸੀਂ ਬਾਰ-ਬਾਰ ਆ ਕੇ ਬਾਰਡਰਾਂ ਤੇ ਬੈਠ ਕੇ ਆਪਣੇ ਬੱਚੇ, ਆਪਣੇ ਭੈਣ, ਆਪਣੇ ਭਰਾ ਸ਼ਹੀਦ ਨਾ ਕਰਾਉਂਦੇ। ਇਹ ਸਾਨੂੰ ਸੋਚਣਾ ਚਾਹੀਦਾ ਹੈ। ਉਹਨਾਂ ਚੀਜ਼ਾਂ ਦੇ ਪਿੱਛੇ ਕੀ ਹੈ? ਉਹਨਾਂ ਦੇ ਪਿੱਛੇ ਇੱਕ ਪੋਲੀਟੀਕਲ ਪਾਵਰ ਹੈ, ਜਿਹੜੀ ਤੁਸੀਂ ਉਸ ਧਿਰ ਨੂੰ ਕਦੇ ਨਹੀਂ ਦਿੱਤੀ ਪੰਜਾਬ ਦੇ ਲੋਕਾਂ ਨੇ। ਮੈਂ ਇਹਨਾਂ ਦਸ ਵੀਹ ਬੰਦਿਆਂ ਦਾ ਗੱਲ ਨਹੀਂ ਕਰਦਾ, ਮੈਂ ਸਮੁੱਚੇ ਪੰਜਾਬ ਦੀ ਗੱਲ ਕਰਦਾ ਕਿ ਪੋਲੀਟੀਕਲ ਪਾਵਰ ਜਿਹੜੀ ਹੈ ਉਹ ਅਸੀਂ ਹਮੇਸ਼ਾ ਨਲਾਇਕ ਬੰਦਿਆਂ ਦੇ ਹੱਥ ਦਿੱਤੀ ਹੈ। ਤੇ ਜੇ ਨਲਾਇਕ ਬੰਦਿਆਂ ਦੇ ਹੱਥ ਦਵਾਂਗੇ ਤਾਂ ਨਲਾਇਕ ਬੰਦੇ ਤਾਂ ਨਲਾਇਕੀ ਹੀ ਕਰਨਗੇ ਨਾ। ਫਿਰ ਉਹਨਾਂ ਨੂੰ ਇੱਕ ਇਹ ਲੱਗਦਾ ਹੈ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਬਾਦਲ ਹੋਣ, ਚਾਹੇ ਭਾਜਪਾ ਹੋਵੇ, ਜਾਂ ਹੁਣ ਆਮ ਆਦਮੀ ਪਾਰਟੀ ਆ ਗਈ ਉਹ ਹੋਵੇ, ਉਹਨਾਂ ਸਾਰਿਆਂ ਨੂੰ ਲੱਗਦਾ ਹੈ ਕਿ ਜਿਹੜੀ ਪੰਜਾਬ ਦੀ ਜਨਤਾ ਹੈ, ਉਹਨਾਂ ਨੂੰ ਲੱਗਦਾ ਹੈ, ਮੈਂ ਤਾਂ ਇਹ ਲਫ਼ਜ਼ ਨਹੀਂ ਕਹਿ ਸਕਦਾ ਕਿ ਇਹ ਤਾਂ ਮੂਰਖ ਹੈ, ਅਸੀਂ ਸ਼ਰਾਬਾਂ ਪਿਆਵਾਂਗੇ, ਅਸੀਂ ਭੁੱਕੀਆਂ ਦੇਵਾਂਗੇ, ਅਸੀਂ ਨੋਟ ਦੇ ਦਾਂਗੇ। ਮਤਲਬ ਕਿ ਨਸ਼ਾ ਤੇ ਪੈਸਾ ਦੇ ਕੇ ਅਸੀਂ ਇਹਨਾਂ ਦੀ ਵੋਟ ਪਵਾ ਲੈਣੀ ਹੈ ਤੇ ਉਹ ਜਿਹੜਾ ਪੈਸਾ ਅਸੀਂ ਬਾਅਦ ਵਿੱਚ ਰਾਜ ਭਾਗ ਦੇ ਉੱਤੇ ਬੈਠ ਕੇ ਸਾਰੇ ਪੁੱਠੇ ਕੰਮ ਕਰਕੇ ਉਹ ਪੈਸਾ ਕਮਾ ਲੈਣਾ। ਤੇ ਇਹ ਕੁਝ ਹੋਰ ਹੈ, ਇਹ ਕੋਈ ਕਹਿਣ ਵਾਲੀ ਗੱਲ ਨਹੀਂ। ਜਿੰਨੇ ਵੀ ਹੁਕਮਰਾਨ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਚੁਣੇ ਨੇ, ਉਹਨਾਂ ਨੇ ਪੰਜਾਬ ਨਾਲ ਗੱਦਾਰੀ ਕੀਤੀ ਹੈ, ਵਿਸ਼ਵਾਸਘਾਤ ਕੀਤਾ ਹੈ, ਆਪਣੇ ਘਰਾਂ ਨੂੰ ਭਰਿਆ ਤੇ ਲੋਕਾਂ ਦੇ ਘਰਾਂ ਨੂੰ ਖਾਲੀ ਕੀਤਾ। ਇਹ ਹੁਣ ਇਹਦੇ ਵਿੱਚ ਸਮਝਣ ਦੀ ਤਾਂ ਕੋਈ ਬਹੁਤੀ ਡੂੰਘਾਈ ਦੀ ਲੋੜ ਨਹੀਂ। ਅੱਜ ਦਾ ਵੈਸੇ ਟਾਈਮ ਜਿਹੜਾ ਉਹ ਚੱਲ ਰਿਹਾ, ਉਹ ਤਾਂ ਸੋਸ਼ਲ ਮੀਡੀਆ ਦਾ ਟਾਈਮ ਹੈ। ਹਰ ਇੱਕ ਬੱਚਾ ਫੇਸਬੁੱਕ ਦੇ ਨਾਲ ਜੁੜਿਆ ਹੋਇਆ ਹੈ, ਇੰਸਟਾਗ੍ਰਾਮ ਦੇ ਨਾਲ ਜੁੜਿਆ ਹੋਇਆ ਹੈ, ਜਦੋਂ ਉਹਦਾ ਜੀ ਕਰਦਾ ਉਹ YouTube ਵੀ ਦੇਖ ਲੈਂਦਾ ਹੈ। ਸਾਰਾ ਕੁਝ ਸਾਹਮਣੇ ਹੈ। ਜੇ ਅੱਜ ਤੋਂ ਦਸ ਸਾਲ ਪਹਿਲਾਂ ਕੋਈ ਘਟਨਾ ਵਾਪਰੀ ਹੈ, ਉਹ ਇੱਕ ਹੱਥ ਮਾਰਦਾ ਹੈ, ਦਸ ਸਾਲ ਪਹਿਲਾਂ ਦੀ ਘਟਨਾ ਸਾਹਮਣੇ ਆ ਜਾਂਦੀ ਹੈ। ਕਿਸੇ ਤੋਂ ਸੁਣਨ ਦੀ, ਭੁਲੇਖੇ 'ਚ ਪੈਣ ਦੀ ਲੋੜ ਹੀ ਨਹੀਂ। ਆ ਤਾਜ਼ਾ ਉਦਾਹਰਨ ਪਿਛਲੀਆਂ ਸਾਰੀਆਂ ਗੱਲਾਂ ਨੂੰ ਸਾਡੀਆਂ ਨੂੰ ਸੱਚ ਕਰ ਰਹੀ ਹੈ ਕਿ ਇੱਕ ਸਾਲ ਪਹਿਲਾਂ, ਸਵਾ ਸਾਲ ਪਹਿਲਾਂ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਨੂੰ ਕਿਉਂ ਇੰਨੀ ਦੂਰ ਭੇਜਿਆ ਗਿਆ ਹੈ? ਇਸ ਕਿਉਂ ਦਾ ਜਵਾਬ ਸਾਨੂੰ ਨਹੀਂ ਮਿਲਿਆ, ਸਿੱਖਾਂ ਨੂੰ ਨਹੀਂ ਮਿਲਿਆ। ਅੱਜ ਬਿਆਨ ਦੇ ਰਹੇ ਨੇ ਦੋ ਦਿਨ ਪਹਿਲਾਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਜੀ ਕਿ ਸਾਨੂੰ ਦੱਸਿਆ ਜਾਵੇ ਕਿ ਅੰਮ੍ਰਿਤਪਾਲ ਤੇ ਕੇਸ ਕਿਹੜਾ ਹੈ, ਤਾਂ ਜੋ ਅਸੀਂ ਫਾਰਮ ਪੂਰਾ ਕਰ ਸਕੀਏ। ਕੱਲ੍ਹ ਤੁਸੀਂ ਕਹੋ ਨਹੀਂ ਜੀ ਇੱਕ ਕੇਸ ਤੁਸੀਂ ਦੱਸਿਆ ਹੀ ਨਹੀਂ, ਸਾਨੂੰ ਤੁਸੀਂ ਦੱਸੋ ਕਿਹੜਾ ਕਿਹੜਾ ਕੇਸ ਤੁਸੀਂ ਪਾਇਆ ਹੈ। ਫਿਰ ਮੈਂ ਵੀਡੀਓ ਬਣਾ ਕੇ ਬੇਨਤੀ ਕੀਤੀ ਸੀ ਅੰਮ੍ਰਿਤਪਾਲ ਜੀ ਦੇ ਪਰਿਵਾਰ ਨੂੰ ਕਿ ਸਰਕਾਰ ਨੇ ਜੇ ਇੱਕ ਸਾਲ 'ਚ ਨਹੀਂ ਦੱਸਿਆ, ਉਹ ਹੁਣ ਵੀਹ ਦਿਨ 'ਚ ਕਿਉਂ ਦੱਸੂਗੀ? ਤੁਸੀਂ ਸਿੱਧਾ ਜਾਓ ਕੋਰਟ, ਉੱਥੇ ਦਿਓ ਅਰਜੀ ਬਤੌਰ ਮਾਂ-ਬਾਪ ਕਿ ਸਾਨੂੰ ਦੱਸਿਆ ਜਾਵੇ। ਕੋਰਟ ਨੂੰ ਤਾਂ ਦੱਸੂਗਾ ਪ੍ਰਸ਼ਾਸਨ, ਪਰ ਜੇ ਅਸੀਂ ਪੁੱਛੀ ਜਾਈਏ ਤਾਂ ਉਹਨਾਂ ਕਦੇ ਨਾ ਦੱਸਿਆ ਨਾ ਦੱਸਣਾ। ਫਿਰ ਕਹਿ ਦੇਣੇ ਤੁਹਾਡਾ ਫਾਰਮ ਪੂਰਾ ਨਹੀਂ ਆਇਆ ਜੀ, ਇਸ ਕਰਕੇ ਇਹ ਫਾਰਮ ਰਿਜੈਕਟ ਹੈ। ਇਸ ਤੋਂ ਵੀ ਮਾੜੀ ਗੱਲ ਜਿਹੜੀ ਹੈਗੀ ਹੈ ਉਹ ਬਾਦਲ ਦਲ ਨੇ ਕੀਤੀ ਹੈ। ਅੰਮ੍ਰਿਤਪਾਲ ਦਾ ਇਹ ਸਭ ਨੂੰ ਪਤਾ ਹੈ ਕਿ ਉਹ ਜਿੱਤ ਵੱਲ ਵੱਧ ਰਿਹਾ ਹੈ, ਸੰਗਤ ਦਾ ਸਹਿਯੋਗ ਉਹਦੇ ਨਾਲ ਹੈ, ਉਹਦੇ ਨਾਲ ਜਿਹੜਾ ਇਹ ਸਾਰੀ ਧਿਰ ਜੁੜ ਗਈ ਹੈ, ਵਿੱਚੇ ਲੱਖਾ ਸਿਧਾਣਾ ਹੈ, ਵਿੱਚੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਵਿੱਚੇ ਅਸੀਂ ਸਾਰੇ ਹਾਂ। ਅਸੀਂ ਕੱਲ੍ਹ ਤੇਰ੍ਹਵਾਂ ਬੰਦਾ ਜਿਹੜਾ ਰਹਿੰਦਾ ਸੀ, ਪੰਜਾਬ ਦੇ ਤੇਰ੍ਹਾਂ ਐਮਪੀ ਪੂਰੇ ਕਰਤੇ, ਉਹਨਾਂ ਚੋਂ ਇੱਕ ਅੰਮ੍ਰਿਤਪਾਲ ਸਿੰਘ ਹੈ, ਇੱਕ ਲੱਖਾ ਸਿਧਾਣਾ ਹੈ, ਇੱਕ ਸਿਮਰਨਜੀਤ ਸਿੰਘ ਮਾਨ ਹੈ, ਇੱਕ ਦਾਸ ਖੜਾ ਹੈ, ਇੱਕ ਰਿਸ਼ਪਾ ਰਿਸ਼ਪਾਲ ਸਿੰਘ ਛੰਦੜਾ ਦਾ ਪੁੱਤ ਜਿਹੜੇ ਸ਼ਹੀਦ ਹੋ ਗਏ ਸੀ, ਅੰਮ੍ਰਿਤਪਾਲ ਸਿੰਘ ਛੰਦੜਾ ਖੜੇ ਨੇ, ਇੱਕ ਇਮਾਨ ਸਿੰਘ ਮਾਨ ਖੜੇ ਨੇ। ਇੱਦਾਂ ਕਰਕੇ ਤੇਰ੍ਹਾਂ ਬੰਦਿਆਂ ਤੇ ਤੇਰ੍ਹਾਂ ਸੀਟਾਂ ਤੇ ਸਾਡੇ ਬੰਦੇ ਖੜੇ ਨੇ ਇਸ ਟਾਈਮ ਤੁਹਾਡੀ ਪਾਰਟੀ ਦੇ। ਤੇ ਨੌ ਅਸੀਂ ਖੜਾਏ ਸੀ, ਉਨਾਨਵੇਂ 'ਚ, ਤੇ ਪੂਰਾ ਸਹਿਯੋਗ ਦਿੱਤਾ ਸੀ, ਨੌਆਂ ਦੇ ਵਿੱਚੋਂ ਜਿੱਤ ਕਰਾਈ ਸੀ ਸੰਗਤ ਨੇ। ਅੱਜ ਮਾਹੌਲ ਉਸੇ ਤਰ੍ਹਾਂ ਦਾ ਬਣ ਗਿਆ। ਉਸ ਵਕਤ ਸਾਡੀ ਉਮਰ ਬਹੁਤ ਛੋਟੀ ਸੀ, ਅਸੀਂ ਬਾਈ ਤੇਈ ਸਾਲ ਦੇ ਸੀ ਜਾਂ ਪੱਚੀ ਛੱਬੀ ਸਾਲ ਦੇ ਸੀ। ਅੱਜ ਜਿਹੜੇ ਬਾਈ ਤੇਈ ਤੇ ਪੱਚੀ ਸਾਲ ਦੇ ਨੇ, ਉਹਨਾਂ ਦਾ ਜੋ ਜਜ਼ਬਾਤ ਹੈ, ਮੈਨੂੰ ਆਪਣਾ ਜਜ਼ਬਾਤ ਯਾਦ ਆ ਜਾਂਦਾ ਹੈ। ਜਦੋਂ ਉਨਾਨਵੇਂ ਵਾਲੀਆਂ ਵੋਟਾਂ ਪਈਆਂ ਸੀ, ਅਸੀਂ ਨਹੀਂ ਫਿਰ ਦੇਖਿਆ ਸੀ, ਜਿੱਥੇ ਵੀ ਕਿਤੇ ਅਸੀਂ ਸਾਰੇ ਬੈਠੇ ਸੀਗੇ ਉੱਥੋਂ ਹੀ ਵੋਟਾਂ ਪਾਣੀਆਂ ਤੇ ਕਹਿਣੀਆਂ ਸ਼ੁਰੂ ਕਰਤੀਆਂ, ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਸੀ। ਹੁਣ ਤਾਂ ਚਲੋ ਪਾਰਟੀ ਹੈ, ਇੱਕ ਦੂਜੇ ਨੂੰ ਸਾਰੇ ਪੰਜਾਬ ਜਾਣਦੇ ਆ, ਦੁਨੀਆ ਭਰ ਤੋਂ ਆਪਣੇ ਪੇਰੈਂਟਸ ਨੂੰ ਫੋਨ ਆ ਰਹੇ ਨੇ। ਇਹ ਸਾਰੀਆਂ ਗੱਲਾਂ, ਮਹਾਰਾਜ ਦੀ ਬੇਅਦਬੀ, ਤਿੰਨ ਸੌ ਅਠਾਈ ਸਰੂਪਾਂ ਦਾ ਗੁੰਮ ਹੋਣਾ, ਬੱਤੀ ਬੱਤੀ ਸਾਲ ਤੋਂ ਸਾਡੇ ਬੰਦੀ ਸਿੰਘਾਂ ਦਾ ਅੰਦਰ ਹੋਣਾ, ਡਿਬਰੂਗੜ੍ਹ ਸਾਡੇ ਬੱਚਿਆਂ ਨੂੰ ਭੇਜਣਾ, ਪੰਜਾਬ ਨੂੰ ਐਮਐਸਪੀ ਨਾ ਦੇਣੀ, ਪੰਜਾਬ ਨੂੰ ਵੱਧ ਅਧਿਕਾਰ ਨਾ ਦੇਣੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਵਾਲਿਆਂ ਨੂੰ ਕਈ ਸਾਲ ਤੱਕ ਕੇਸ ਦਰਜ ਨਾ ਕਰਨਾ, ਇਹ ਸਾਰਾ ਮਿਲਾ ਕੇ ਬਹੁਤ ਵੱਡਾ ਚੈਪਟਰ ਹੈ ਜਿਹੜਾ ਅੱਜ ਕੌਮ ਦੇ ਮਨ 'ਚ ਹੈ, ਪਰ ਉਹਨੂੰ ਇਨਸਾਫ ਨਹੀਂ ਮਿਲ ਰਿਹਾ। ਅੱਜ ਪੰਜਾਬ ਨੂੰ ਇਨਸਾਫ ਨਹੀਂ ਮਿਲ ਰਿਹਾ। ਉਸ ਕਰਕੇ ਮੈਂ ਦੋ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਨੂੰ ਵਿਚਾਰੀਏ। ਅੱਜ ਟਾਈਮ ਹੈ ਵੀਹ ਦਿਨ ਦਾ, ਵੀਹ ਦਿਨ 'ਚ ਤੁਸੀਂ ਨਿਰਣਾ ਕਰ ਸਕਦੇ ਹੋ। ਤੁਹਾਡੇ ਸਾਹਮਣੇ ਨੇ ਚਾਰ ਧਿਰਾਂ, ਮੈਨੂੰ ਚਾਰਾਂ ਧਿਰਾਂ ਦੇ ਵਿੱਚ ਇੱਕ ਰੱਤੀ ਭਰ ਵੀ ਫਰਕ ਲੱਗਦਾ ਨਹੀਂ ਹੈ। ਇਹ ਤਾਂ ਮੈਂ ਕਹਿ ਰਿਹਾ ਨਾ, ਤੁਸੀਂ ਇਸ ਗੱਲ ਨੂੰ ਪਰਖੋ, ਵਿਚਾਰੋ। ਮੈਂ ਤੁਹਾਨੂੰ ਬੇਨਤੀ ਕਰਦਾ, YouTube ਤੇ ਜਾਂ ਤੁਹਾਡੀਆਂ Instagram ਤੇ Facebook ਤੇ ਮੇਰੀਆਂ ਵੀਡੀਓਜ਼ ਚੱਲ ਰਹੀਆਂ ਨੇ, ਉਹਨਾਂ ਨੂੰ ਸੁਣੋ ਤੇ ਆਪ ਵਿਚਾਰੋ ਕਿ ਜੋ ਇਹ ਕਹਿ ਰਹੇ ਨੇ ਕੀ ਇਹ ਠੀਕ ਹੈ। ਜੇ ਠੀਕ ਲੱਗਿਆ ਫਿਰ ਜ਼ਰੂਰ ਵੋਟ ਪਾਇਓ, ਤਾਂ ਜੋ ਤੁਹਾਡੀ ਪੰਜਾਬ ਦੀ ਆਪਣੀ ਇੱਕ ਧਿਰ ਖੜ ਸਕੇ ਸਦਾ ਲਈ, ਹਮੇਸ਼ਾ ਲਈ ਇੱਕ ਧਿਰ ਖੜ ਜੂਗੀ। ਜੇ ਤੁਸੀਂ ਇਹਨਾਂ ਤੇਰਾਂ ਪੰਜਾਬ ਦੇ ਬੰਦਿਆਂ ਵਿੱਚੋਂ ਆਪਣੇ ਪਟਿਆਲੇ ਵਾਲੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਨੂੰ, ਸੰਗਰੂਰ ਵਾਲੇ ਮਾਨ ਸਾਹਿਬ ਨੂੰ, ਇਦਾਂ ਕਰਕੇ ਤੇਰਾਂ ਦੇ ਤੇਰਾਂ ਹਲਕਿਆਂ ਵਿੱਚ ਜਿਹੜੇ ਵੀ ਸਾਡੇ ਭੈਣ ਭਰਾ ਦੋਸਤ ਮਿੱਤਰ ਰਹਿੰਦੇ ਨੇ, ਉਹ ਸੁਣਦੇ ਵੀ ਸੁਣ ਵੀ ਰਹੇ ਨੇ, ਹੋਰ ਵੀ ਮਾਨ ਸਾਹਿਬ ਵੀ ਬੋਲਦੇ ਨੇ ਰੋਜ਼, ਉਹ ਵੀ ਸੁਣਦੇ ਨੇ। ਅੰਮ੍ਰਿਤਪਾਲ ਸਿੰਘ ਜੀ ਵਾਲੇ ਪਾਸੋਂ ਵੀ ਖਬਰਾਂ ਆ ਰਹੀਆਂ ਨੇ, ਲੱਖੇ ਸਿਧਾਣੇ ਵਾਲੇ ਪਾਸੋਂ ਵੀ ਖਬਰਾਂ ਆ ਰਹੀਆਂ ਨੇ, ਕੁਸ਼ਲਪਾਲ ਸਿੰਘ ਜੀ ਵੱਲੋਂ ਵੀ ਖਬਰਾਂ ਆ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਛੰਦਰੇ ਵੱਲੋਂ ਵੀ ਆ ਰਹੀਆਂ ਨੇ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰੋ। ਜਿੰਨੇ ਮੁੱਦਿਆਂ ਦੀ ਗੱਲ ਮੈਂ ਕੀਤੀ ਹੈ, ਉਹਨਾਂ ਮੁੱਦਿਆਂ ਦੇ ਉੱਤੇ ਸਾਡਾ ਸਾਰਿਆਂ ਦਾ ਮਨ ਦੁਖੀ ਹੁੰਦਾ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ। ਪਰ ਇਹਦੀ ਜੜ੍ਹ ਤੇ ਤਾਂ ਜਾਈਏ ਨਾ, ਤਿੰਨ ਸੌ ਅਠਾਈ ਸਰੂਪਾਂ ਦਾ ਹਿਸਾਬ ਤਾਂ ਬਾਦਲਾਂ ਤੋਂ ਲਈਏ ਵੀ ਸ਼੍ਰੋਮਣੀ ਕਮੇਟੀ ਇਹ ਤਾਂ ਮੰਨਦੀ ਹੈ ਕਿ ਤਿੰਨ ਸੌ ਅਠਾਈ ਸਰੂਪ ਗੁੰਮ ਹੋਏ ਨੇ, ਪਰ ਇਹ ਦੱਸਦੀ ਨਹੀਂ ਉਹ ਦਿੱਤੇ ਕਿੱਥੇ ਗਏ, ਉਹਨਾਂ ਦੀ ਬੇਅਦਬੀ ਹੋਏਗੀ ਨਹੀਂ ਹੋਏਗੀ। ਆਹ ਜਿਹੜੀ ਥਾਂ ਥਾਂ ਤੇ ਬੇਅਦਬੀ ਹੁੰਦੀ ਹੈ, ਬਹੁਤ ਵਾਰ ਲੱਗਦਾ ਹੈ ਕਿ ਮਹਾਰਾਜ ਦੀ ਬੀੜ ਕਿੱਥੋਂ ਆਈ, ਫਿਰ ਸਾਡਾ ਧਿਆਨ ਜਾਂਦਾ ਹੈ ਕਿ ਉਹ ਜਿਹੜੇ ਤਿੰਨ ਸੌ ਅਠਾਈ ਸਾਡੇ ਗੁੰਮ ਹੋਏ ਹੋਏ ਨੇ ਉਹ ਕਿੱਥੇ ਨੇ।
ਕਿ ਉੱਥੇ ਅਜੇ ਉਹਨਾਂ ਨੂੰ ਅੱਗੇ ਫਿਰ ਬੇਅਦਬੀ ਕਰਨਗੇ। ਇਹ ਸਾਰੀਆਂ ਗੱਲਾਂ ਨੂੰ ਖਤਮ ਕਰਨ ਦੇ ਲਈ, ਆਪਣੀ ਧਿਰ ਨੂੰ ਉੱਪਰ ਚੁੱਕਣ ਦੇ ਲਈ, ਪੰਜਾਬ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਇਨਸਾਫ ਦਿਵਾਉਣ ਲਈ, ਇਹਨਾਂ ਸਾਰਿਆਂ ਲਈ ਤੁਹਾਨੂੰ ਮੇਰੀ ਇਹ ਬੇਨਤੀ ਸਵੀਕਾਰ ਕਰਕੇ ਇਸ ਧਿਰ ਨੂੰ, ਸਿਮਰਨਜੀਤ ਸਿੰਘ ਮਾਨ ਸਾਹਿਬ ਵਾਲੀ ਧਿਰ ਨੂੰ ਮਜ਼ਬੂਤ ਵੀ ਕਰੀਏ, ਵੱਡਾ ਵੀ ਕਰੀਏ ਤੇ ਉਹਨਾਂ ਦੀ ਜਿੱਤ ਕਰਕੇ ਆਪਣੀ ਹੀ ਜਿੱਤ ਨੂੰ ਮਹਿਸੂਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।